Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਖੁਰਾਕ ਮਹਿਕਮੇ ਦੇ ਸੀਨੀਅਰ ਆਈਏਐਸ ਅਫਸਰ ਵਿਰੁੱਧ ਕਾਰਵਾਈ ਕੀਤੀ ਜਾਏ। ਬਰਸਟ ਦਾ ਕਹਿਣਾ ਹੈ ਕਿ ਇਸ ਅਧਿਕਾਰੀ ਨੇ ਇੱਕ ਗਲਤ ਖਤਰੇ ਦੀ ਘੰਟੀ ਵਜਾ ਕੇ ਪੈਡੀ ਪਰਚੇਜ਼ 'ਚ ਦੀਵਾਲੀ ਵਾਲੇ ਦਿਨ ਹੋਏ ਕਥਿਤ ਘਪਲੇ ਬਾਰੇ ਪੰਜਾਬ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖ ਕੇ ਜਾਂਚ ਸ਼ੁਰੂ ਕਰਵਾਈ। ਕਿਹਾ ਗਿਆ ਕਿ ਚਾਰ ਦਸ਼ਮਲਵ ਸੱਤ ਲੱਖ ਮੀਟ੍ਰਿਕ ਟਨ ਝੋਨੇ ਦੀ ਫੇਕ ਖਰੀਦ ਕੀਤੀ ਗਈ ਹੈ। ਪੰਜਾਬ ਦੀਆਂ ਸੱਤ ਸੌ ਮੰਡੀਆਂ ਬੰਦ ਕਰਵਾ ਦਿੱਤੀਆਂ ਗਈਆਂ। ਕਿਸਾਨਾਂ ਨੇ ਅਫੜਾ ਤਫੜੀ ਦੇ ਵਿੱਚ ਜੀਰੀ ਸਸਤੀ ਵੇਚੀ ਜਾਂ ਫਿਰ ਦੂਰ ਦੀਆਂ ਮੰਡੀਆਂ 'ਚ ਜਾ ਕੇ ਵੇਚੀ, ਜਿਸ ਨਾਲ ਟਰਾਂਸਪੋਰਟੇਸ਼ਨ ਕਾਸਟ ਵੱਧ ਗਈ। ਮੰਡੀਆਂ ਦੇ ਮੁਲਾਜ਼ਮ ਵਿਹਲੇ ਕਰ ਦਿੱਤੇ ਗਏ। ਲੋਕ ਮੁਲਾਜ਼ਮਾਂ ਅਤੇ ਸਰਕਾਰ ਤੇ ਸ਼ੱਕ ਦੀ ਨਜ਼ਰ ਨਾਲ ਵੇਖਣ ਲੱਗ ਪਏ। ਪਰ ਹੁਣ ਜਦ ਵਿਜੀਲੈਂਸ ਬਿਊਰੋ ਨੇ ਜਾਂਚ ਮੁਕੰਮਲ ਕਰ ਲਈ ਹੈ ਤਾਂ ਕੋਈ ਸਕੈਂਡਲ ਨਹੀਂ ਨਿਕਲਿਆ। ਇਸ ਕਰਕੇ ਇਸ ਅਧਿਕਾਰੀ ਵਿਰੁੱਧ ਕਾਰਵਾਈ ਕਰਨੀ ਜ਼ਰੂਰੀ ਹੈ, ਬਰਸਟ ਨੇ ਮੁੱਖ ਮੰਤਰੀ ਨੂੰ ਬੇਨਤੀ ਕੀਤੀ। ਸਾਡੇ ਸੂਤਰ ਦੱਸਦੇ ਨੇ ਕਿ ਮੁੱਖ ਮੰਤਰੀ ਨੇ ਇਹ ਚਿੱਠੀ ਪੜ੍ਹ ਲਈ ਹੈ, ਉਸ ਦੇ ਅੱਗੇ ਇਹ ਪੇਸ਼ ਕਰ ਦਿੱਤੀ ਗਈ ਸੀ ਅਤੇ ਮੁੱਖ ਮੰਤਰੀ ਨੇ ਮੁੱਖ ਸਕੱਤਰ ਨਾਲ ਵੀ ਇਸ ਬਾਰੇ ਡਿਸਕਸ਼ਨ ਕਰ ਲਈ ਹੈ। ਹੁਣ ਦਿੰਦੇ ਹਾਂ ਖਬਰ ਦੇ ਵਿਸਤਾਰ। ਸਭ ਤੋਂ ਪਹਿਲਾਂ ਸਕਰੀਨ ਤੇ ਕੁਝ ਖਬਰਾਂ ਵੇਖੋ, ਉਹਨਾਂ ਦੀਆਂ ਹੈਡਲਾਈਨਜ਼ ਬੜੀਆਂ ਸਨਸਨੀਖੇਜ਼ ਨੇ।
ਪਹਿਲੀ ਖਬਰ ਸੁਣਾਉਂਦੇ ਹਾਂ ਹਿੰਦੁਸਤਾਨ ਟਾਈਮਜ਼ ਦੀ। ਹੈਡਲਾਈਨ ਹੈ, Punjab Civil Supplies Secretary asks Vigilance Bureau to probe four point seven lakh metric ton paddy purchase on Diwali, dated November twenty-four, two thousand twenty-three. ਦੂਜੀ ਖਬਰ ਲੈਂਦੇ ਹਾਂ ਜੀ ਦੀ ਸਟੇਟਸਮੈਨ ਅਖਬਾਰ ਦੀ। ਹੈਡਲਾਈਨ ਹੈ, S A D smells the rat in four point seven lakh metric ton paddy arrival in Punjab markets on Diwali.
Dated ਪੰਦਰਾਂ ਨਵੰਬਰ। ਅਗਲੀ ਖਬਰ ਲੈਂਦੇ ਹਾਂ ਇੰਡੀਅਨ ਐਕਸਪ੍ਰੈਸ ਦੀ। ਹੈਡਲਾਈਨ ਹੈ, "Why Punjab sees scam in unprecedented arrival of four point seven lakh ton paddy in its mandis on Diwali day", dated November sixteen। ਹੁਣ ਆਉਂਦੇ ਹਾਂ ਪੰਜਾਬ ਦੇ ਪ੍ਰਸਿੱਧ ਅਖਬਾਰ ਅੰਗਰੇਜ਼ੀ ਟ੍ਰਿਬਿਊਨ ਤੇ। ਲਿਖਦੇ ਹੈਡਲਾਈਨ 'ਚ, four point three lakh metric ton paddy arrives in Punjab on Diwali, comma vigilance to probe, dated ਪੰਦਰਾਂ ਨਵੰਬਰ। ਹੁਣ ਆਉਂਦੇ ਜੀ ਪੰਜਾਬੀ ਮੀਡੀਆ ਤੇ ਨਿਊਜ਼ ਅਠਾਰਾਂ ਦੀ ਵੈਬਸਾਈਟ ਤੇ। ਲਿਖਦੇ ਆ, ਦੀਵਾਲੀ ਤੇ ਪੰਜਾਬ ਦੀਆਂ ਮੰਡੀਆਂ 'ਚ ਚਾਰ ਦਸ਼ਮਲਵ ਸੱਤ ਲੱਖ ਟਨ ਝੋਨਾ ਕਿਵੇਂ ਖਰੀਦਿਆ ਗਿਆ ਕੁਐਸਚਨ ਮਾਰਕ, ਸਰਕਾਰ ਨੇ ਲਿਆ ਵੱਡਾ ਐਕਸ਼ਨ। ਹੁਣ ਆਉਂਦੇ ਹਾਂ ਸਭ ਤੋਂ ਤੇਜ਼ ਵੈਬਸਾਈਟ ਤੇ, ਨਾਂ ਹੈਗਾ ਜੀ ਰਾਇਲ ਪਟਿਆਲਾ। ਇਸ ਦੇ ਵਿੱਚ ਤੇਰਾਂ ਤਰੀਕ ਨੂੰ ਹੀ ਖਬਰ ਛਪ ਗਈ। ਹੈਡਲਾਈਨ ਹੈ, "Major scam on Diwali day unearthed in Punjab, Secretary request Punjab D G P Vigilance Bureau to investigate it on urgent basis." ਇੱਥੇ ਜ਼ਿਕਰ ਕਰਦਾ ਚੱਲਾਂ, ਬਾਰਾਂ ਤਰੀਕ ਨੂੰ ਇਹ ਸਾਰੀ ਪਰਚੇਸ ਹੋਈ, ਸਕੈਮ ਹੋਇਆ ਕਥਿਤ ਤੌਰ ਤੇ, ਤੇ ਤੇਰਾਂ ਤਰੀਕ ਨੂੰ ਹੀ ਚਿੱਠੀ ਆਬਵੀਅਸਲੀ ਇਸ ਅਧਿਕਾਰੀ ਨੇ ਲਿਖੀ ਵਿਜੀਲੈਂਸ ਬਿਊਰੋ ਨੂੰ, ਤੇ ਤੇਰਾਂ ਨੂੰ ਹੀ ਇਸ ਵੈਬਸਾਈਟ ਨੇ ਆਪਣੀ ਉੱਤੇ ਪੋਰਟਲ ਤੇ ਚਲਾਤੀ। ਡੇਟ ਤੁਸੀਂ ਵੇਖ ਸਕਦੇ ਹੋ ਜੀ। ਹੁਣ ਆਉਂਦੇ ਹਾਂ ਫਿਰ ਹਿੰਦੁਸਤਾਨ ਟਾਈਮਸ ਤੇ, ਜਿਸ ਨੇ ਇਸ ਖਬਰ ਦਾ ਫੋਲੋ ਅਪ ਕੀਤਾ। ਅਗਲੇ ਦਿਨ ਨਵੰਬਰ ਪੰਦਰਾਂ ਨੂੰ ਛਾਪਿਆ, "Punjab Vigilance Bureau team raids grain markets to check bogus billing." ਦੁਬਾਰਾ ਆਉਂਦੇ ਹਾਂ ਜੀ ਇੰਡੀਅਨ ਐਕਸਪ੍ਰੈਸ ਨਿਊਜ਼ਪੇਪਰ ਤੇ, ਜਿਹੜਾ ਇੱਕ ਫੋਲੋ ਅਪ ਕਰਦਾ ਸਟੋਰੀ ਨਵੰਬਰ ਸੋਲਾਂ ਨੂੰ। ਲਿਖਦੇ ਹੈ, "As Aam Aadmi Party government shuts down mandis, opposition cries foul, demands procurement of paddy till November twenty." ਇੱਥੇ ਮੈਂ ਜ਼ਿਕਰ ਕਰਦਾ ਚੱਲਾਂ ਕਿ ਤੁਸੀਂ ਵੇਖਿਆ ਕਿ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਇੱਕ ਹਾਈਪ ਬਿਲਡ ਹੋ ਗਈ ਕਿ ਸਕੈਮ ਹੋ ਗਿਆ ਜੀ, ਸਕੈਮ ਹੋ ਗਿਆ, ਲੱਲਾ ਲੱਲਾ ਹੋ ਗਈ। ਤੇ ਅੱਗੇ ਜਿਹੜਾ ਅਸੀਂ ਜ਼ਿਕਰ ਨਹੀਂ ਕੀਤਾ, ਉਹ ਹੈਗਾ ਜੀ ਹਿੰਦੀ ਮੀਡੀਆ ਦਾ, ਜਿਵੇਂ ਕਿ ਜਗਬਾਣੀ, ਪੰਜਾਬ ਕੇਸਰੀ, ਅਜੀਤ ਤੇ ਹੋਰ ਕਈ ਅਖਬਾਰ ਜਿਨ੍ਹਾਂ ਦਾ ਅਸੀਂ ਵੇਰਵਾ ਨਹੀਂ ਦੇ ਰਹੇ। ਉਹਨਾਂ ਦੇ ਵਿੱਚ ਵੀ ਸਾਰਾ ਕੁਝ ਇਹ ਚੱਲਿਆ, ਖਬਰਾਂ ਛਪੀਆਂ। ਤੇ ਫਿਰ ਆਖਰਕਾਰ ਜਿਵੇਂ ਹਰਚੰਦ ਬਰਸਟ ਨੇ ਆਪਣੀ ਚਿੱਠੀ ਲਿਖ ਕੇ ਸਾਬਤ ਕੀਤਾ ਕਿ ਪੱਟਿਆ ਪਹਾੜ ਤੇ ਨਿਕਲਿਆ ਜੀ ਚੂਹਾ। ਵੈਲ, ਸ਼ਾਇਦ ਚੂਹਾ ਵੀ ਨਹੀਂ ਨਿਕਲਿਆ।
ਵਿਜੀਲੈਂਸ ਬਿਊਰੋ ਨੂੰ ਇਸ ਅਧਿਕਾਰੀ ਨੇ ਚਿੱਠੀ ਲਿਖ ਕੇ ਜਾਂਚ ਕਰਨ ਦੀ ਮੰਗ ਕੀਤੀ ਹੈ ਅਤੇ ਇਹ ਖਬਰਾਂ ਛਪੀਆਂ ਨਵੰਬਰ ਚੌਦਾਂ ਨੂੰ। ਗੱਲ ਕੀਤੀ ਗਈ ਹੈ ਨਵੰਬਰ ਬਾਰਾਂ ਦੀਵਾਲੀ ਵਾਲੇ ਦਿਨ ਦੀ। ਘਪਲਾ ਕਹਿੰਦੇ ਹੈ ਜੀ ਹੋਇਆ ਨਵੰਬਰ ਬਾਰਾਂ ਨੂੰ, ਯਾਨੀ ਕਿ ਚਿੱਠੀ ਇਸ ਅਧਿਕਾਰੀ ਨੇ ਤੇਰਾਂ ਨੂੰ ਲਿਖੀ ਵਿਜੀਲੈਂਸ ਬਿਊਰੋ ਨੂੰ, ਤੇ ਫਿਰ ਉਸੇ ਦਿਨ ਇਹ ਚਿੱਠੀ ਇਸ ਅਧਿਕਾਰੀ ਨੇ ਆਪਣੇ ਕੁਝ ਦੋਸਤ ਪੱਤਰਕਾਰਾਂ ਨਾਲ ਸ਼ੇਅਰ ਕਰ ਦਿੱਤੀ ਅਤੇ ਚੌਦਾਂ ਨਵੰਬਰ ਵਾਲੇ ਦਿਨ ਤਕਰੀਬਨ ਸਾਰੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਛਪ ਗਈ ਕਿ ਘਪਲਾ ਹੋ ਗਿਆ, ਘਪਲਾ ਹੋ ਗਿਆ, ਲੱਲਾ ਹੋ ਗਈ। ਤੇ ਪੰਜਾਬ ਸਰਕਾਰ ਦੀ ਇਸ ਦੇ ਨਾਲ ਕਹਿਣਾ ਮੰਡੀ ਬੋਰਡ ਦਾ ਕਿ ਬਦਨਾਮੀ ਹੋਈ। ਵਿਜੀਲੈਂਸ ਬਿਊਰੋ ਦੀਆਂ ਟੀਮਾਂ ਮੰਡੀਆਂ 'ਚ ਰੇਡ ਕਰਨ ਲੱਗੀਆਂ ਤੇ ਮੁਲਾਜ਼ਮਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੇ ਨਾਲ ਇੱਕ ਟੈਨਸ਼ਨ ਦਾ ਮਾਹੌਲ ਕ੍ਰੀਏਟ ਹੋਇਆ। ਕਿਸਾਨਾਂ ਨੇ ਆਪਣੀ ਜਿੰਸ ਮਹਿੰਗੀ ਸਸਤੀ ਕਰਕੇ ਵੇਚਣੀ ਸ਼ੁਰੂ ਕੀਤੀ, ਯਾਨੀ ਕਿ ਡਿਸਟ੍ਰੈਸ ਸੇਲ ਆਫ ਪੈਡੀ ਸ਼ੁਰੂ ਹੋ ਗਈ। ਕੁਝ ਕਿਸਾਨ ਦੂਰ ਜਾ ਕੇ ਆਪਣੀ ਜਿੰਸ ਵੇਚਣ ਲੱਗੇ ਤੇ ਫਿਰ ਇਹਦੇ ਨਾਲ ਨੁਕਸਾਨ ਹੋਇਆ ਕਿਸਾਨਾਂ ਦਾ। ਸੱਤ ਸੌ ਮੰਡੀਆਂ ਜਿਹੜੀਆਂ ਬੰਦ ਹੋਈਆਂ ਉਹ ਸਨ ਸੱਤ ਜ਼ਿਲ੍ਹਿਆਂ ਦੇ ਵਿੱਚ। ਨਾਮ ਦੱਸ ਦਿੰਦੇ ਹਾਂ: ਸੰਗਰੂਰ, ਰੋਪੜ, ਪਠਾਨਕੋਟ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਮੁਕਤਸਰ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਮੰਡੀਆਂ ਠੱਪ ਕਰ ਦਿੱਤੀਆਂ ਗਈਆਂ। ਇਸ ਦੇ ਫਲਸਰੂਪ ਪ੍ਰਾਈਵੇਟ ਆੜ੍ਹਤੀਆਂ ਨੇ ਖਰੀਦ ਰੱਜ ਕੇ ਕੀਤੀ ਅਤੇ ਮੁਨਾਫਾ ਕਮਾਇਆ। ਇਹ ਜਾਣਕਾਰੀ ਮਿਲਣ ਤੋਂ ਬਾਅਦ ਅਸੀਂ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਨੂੰ ਕਿਹਾ ਕਿ ਇਹ ਅੰਦਰੂਨੀ ਮਾਮਲਾ ਹੈ ਸਰਕਾਰ ਦਾ, ਮੈਂ ਇਸ ਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਫਿਰ ਉਸ ਤੋਂ ਬਾਅਦ ਅਸੀਂ ਰੁਖ ਕੀਤਾ ਪੰਜਾਬ ਵਿਜੀਲੈਂਸ ਬਿਊਰੋ ਦੇ ਚੀਫ ਡਾਇਰੈਕਟਰ ਵਰਿੰਦਰ ਕੁਮਾਰ ਸ਼ਰਮਾ ਜੀ ਵੱਲ। ਉਹਨਾਂ ਨੂੰ ਪੁੱਛਿਆ ਕਿ ਦੱਸਿਆ ਜਾਵੇ ਤੁਹਾਡੀ ਜਾਂਚ ਦੇ ਵਿਸਤਾਰ ਕੀ ਨੇ, ਸਾਨੂੰ ਦੱਸੋ ਕਿ ਇਸ ਕਿਸਮ ਦੀ ਜਿਹੜੀ ਜਾਂਚ ਸ਼ੁਰੂ ਕਰਵਾਈ ਇੱਕ ਸੀਨੀਅਰ ਅਧਿਕਾਰੀ ਨੇ, ਉਹ ਝੂਠੀ ਤੁਸੀਂ ਕਿਵੇਂ ਪਾਈ ਹੈ। ਪਰ ਵਰਿੰਦਰ ਕੁਮਾਰ ਜੀ ਨੇ ਸਾਨੂੰ ਕੋਈ ਰਿਸਪਾਂਸ ਨਹੀਂ ਦਿੱਤਾ। ਫਿਰ ਉਸ ਤੋਂ ਬਾਅਦ ਅਸੀਂ ਰੁਖ ਕੀਤਾ ਇਸ ਆਈਏਐਸ ਅਧਿਕਾਰੀ ਦਾ। ਉਹਨਾਂ ਨੂੰ ਪੁੱਛਿਆ ਕਿ ਵਿਜੀਲੈਂਸ ਬਿਊਰੋ ਦੀ ਆਹ ਰਿਪੋਰਟ ਆਈ ਹੈ ਤੇ ਬਰਸਟ ਸਾਹਿਬ ਨੇ ਆਹ ਤੁਹਾਡੇ ਬਾਰੇ ਚਿੱਠੀ ਲਿਖ ਕੇ ਮੁੱਖ ਮੰਤਰੀ ਤੋਂ ਤੁਹਾਡੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਹਰ ਬੰਦਾ ਆਪਣੀ ਓਪੀਨੀਅਨ ਬਣਾ ਸਕਦਾ ਹੈ ਤੇ ਚੇਅਰਮੈਨ ਨੂੰ ਵੀ ਇਹ ਅਧਿਕਾਰ ਹੈ ਕਿ ਉਹ ਆਪਣਾ ਓਪੀਨੀਅਨ ਬਣਾਵੇ। ਇਹ ਅਧਿਕਾਰ, ਮੌਲਿਕ ਅਧਿਕਾਰ ਹਰ ਨਾਗਰਿਕ ਦਾ ਹੈਗਾ। ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਸੂਤਰਾਂ ਨੇ ਸਾਨੂੰ ਦੱਸਿਆ ਕਿ ਇਹ ਚਿੱਠੀ ਮੁੱਖ ਮੰਤਰੀ ਦੇ ਅੱਗੇ ਰੱਖ ਦਿੱਤੀ ਗਈ ਸੀ ਅਤੇ ਉਹਨਾਂ ਨੇ ਪੜ੍ਹ ਲਈ ਹੈ। ਹਜੇ ਇਸ ਦੇ ਬਾਰੇ ਅੰਤਿਮ ਫੈਸਲਾ ਮੁੱਖ ਮੰਤਰੀ ਨੇ ਨਹੀਂ ਲਿਆ, ਪਰ ਇਸ ਦੇ ਬਾਰੇ ਡਿਸਕਸ਼ਨ ਮੁੱਖ ਸਕੱਤਰ ਅਨੁਰਾਗ ਵਰਮਾ ਜੀ ਨਾਲ ਹੋ ਚੁੱਕੀ ਹੈ। ਬਰਸਟ ਸਾਹਿਬ ਨੂੰ ਬੁਲਾਇਆ ਨਹੀਂ ਗਿਆ ਹਜੇ ਵਨ ਟੂ ਵਨ ਡਿਸਕਸ਼ਨ ਕਰਨ ਲਈ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਬਰਸਟ ਸਾਹਿਬ ਨੂੰ ਬੁਲਾ ਕੇ ਡਿਸਕਸ਼ਨ ਹੋਵੇ ਤੇ ਫਿਰ ਉਸ ਤੋਂ ਬਾਅਦ ਇਸ ਸੀਨੀਅਰ ਆਈਏਐਸ ਅਧਿਕਾਰੀ ਨੂੰ ਵੀ ਬੁਲਾ ਕੇ ਚੰਗੀ ਤਰ੍ਹਾਂ ਉਸ ਤੋਂ ਸਪਸ਼ਟੀਕਰਨ ਲਿਆ ਜਾਵੇ। ਇਹ ਵੀ ਸੰਭਵ ਹੈਗਾ ਕਿ ਵਿਜੀਲੈਂਸ ਬਿਊਰੋ ਦੇ ਚੀਫ ਨੂੰ ਵੀ ਮੁੱਖ ਮੰਤਰੀ ਤਲਬ ਕਰਨ ਅਤੇ ਉਸ ਦੇ ਵੱਲੋਂ ਕੀਤੀ ਗਈ ਜਾਂਚ ਦੇ ਵਿਸਤਾਰ ਜਾਣਨ। ਇਸ ਖੁਰਾਕ ਮਹਿਕਮੇ ਦੇ ਸੀਨੀਅਰ ਅਧਿਕਾਰੀ ਦਾ ਤਰਕ ਸੀ ਕਿ ਅੱਜ ਤੋਂ ਪਿਛਲੀਆਂ ਕਈ ਸਾਲ ਜਿਹੜੀਆਂ ਦੀਵਾਲੀਆਂ ਆਈਆਂ, ਯਾਨੀ ਕਿ ਫੈਸਟੀਵਲ ਸੀਜ਼ਨ ਆਇਆ, ਦੀਵਾਲੀ ਦਾ ਮੌਕਾ, ਦੀਵਾਲੀ ਵਾਲੇ ਦਿਨ ਇੰਨੀ ਜ਼ਿਆਦਾ ਜਿਹੜੀ ਹੈ ਪੈਡੀ ਕਦੇ ਵੀ ਖਰੀਦੀ ਨਹੀਂ ਦਿਖਾਈ ਗਈ। ਸੋ ਇਹ ਬਹੁਤ ਹੀ ਇੱਕ ਉਹਨਾਂ ਦਾ ਕੋਜੈਂਟ, ਉਹਨਾਂ ਦਾ ਇਨਫਰੈਂਸ ਸੀ ਕਿ ਇਸ ਸਾਲ ਇਸ ਦੀਵਾਲੀ ਨਵੰਬਰ ਬਾਰਾਂ ਨੂੰ ਇਹੋ ਜਿਹਾ ਕੀ ਹੋ ਗਿਆ ਕਿ ਚਾਰ ਲੱਖ ਸੱਤਰ ਹਜ਼ਾਰ ਮੀਟ੍ਰਿਕ ਟਨ ਜਿਹੜੀ ਹੈ ਪੈਡੀ ਖਰੀਦ ਹੋਈ। ਸੋ ਇਸ ਕਰਕੇ ਉਹਨਾਂ ਨੇ ਸ਼ੱਕ ਕੀਤਾ। ਨਾਲ ਉਹਨਾਂ ਨੇ ਇਹ ਵੀ ਸ਼ੱਕ ਕੀਤਾ ਕਿ ਬਾਹਰਲੇ ਸੂਬਿਆਂ ਤੋਂ ਜੀਰੀ ਪੰਜਾਬ 'ਚ ਆ ਕੇ ਵਿਕ ਰਹੀ ਹੈ, ਜਿਹੜੀ ਕਿ ਨਹੀਂ ਵਿਕਣੀ ਚਾਹੀਦੀ। ਇਸ ਦੇ ਫਲਸਰੂਪ ਮਹਿਕਮੇ ਨੇ ਸੱਤ ਸੌ ਮੰਡੀਆਂ ਬੰਦ ਕਰਨ ਦਾ ਆਦੇਸ਼ ਦਿੱਤਾ। ਖੁਰਾਕ ਮਹਿਕਮੇ ਨਾਲ ਜੁੜੇ ਸਾਡੇ ਸੂਤਰ ਦੱਸਦੇ ਨੇ ਕਿ ਸਮੱਸਿਆ ਪੈਦਾ ਕਿਉਂ ਹੁੰਦੀ ਹੈ, ਕਿਉਂਕਿ ਸਟਾਫ ਦੀ ਸ਼ਾਰਟੇਜ ਹੈ। ਹਰ ਮੰਡੀ 'ਚ ਕੋਈ ਨਾ ਕੋਈ ਅਧਿਕਾਰੀ ਘੱਟ ਹੁੰਦਾ ਹੈ। ਛੋਟੀਆਂ ਮੰਡੀਆਂ 'ਚ ਇੱਕ ਅਧਿਕਾਰੀ ਹੁੰਦਾ ਹੈ, ਉਹਨੇ ਜਿਉਂ-ਜਿਉਂ ਖਰੀਦ ਹੁੰਦੀ ਹੈ ਨਾਲ ਨਾਲ ਐਜ਼ ਪਰ ਰੂਲ ਆਨਲਾਈਨ ਉਹ ਐਂਟਰੀ ਕਰਨੀ ਹੁੰਦੀ ਹੈ, ਪਰ ਹਕੀਕਤ ਦੇ ਵਿੱਚ, ਪ੍ਰੈਕਟਿਸ ਦੇ ਵਿੱਚ ਇਹ ਹੁੰਦਾ ਹੈ ਕਿ ਉਹ ਇਹ ਕਰ ਨਹੀਂ ਸਕਦਾ, ਉਹਦੇ ਲਈ ਇਹ ਸੰਭਵ ਨਹੀਂ ਹੁੰਦਾ ਇਕੱਲੇ ਬੰਦੇ ਵਾਸਤੇ, ਤੇ ਉਹ ਸਾਰੀ ਖਰੀਦ ਦੀ ਐਂਟਰੀ ਇੱਕੋ ਵਕਤ ਸ਼ਾਮ ਨੂੰ ਵਿਹਲੇ ਹੋ ਕੇ ਕਰਦੇ ਹੈ, ਜਿਹਦੇ ਨਾਲ ਫਰਕ ਪੈ ਜਾਂਦਾ ਹੈ ਤੇ ਉਸ ਕਰਕੇ ਇਹ ਕਨਫਿਊਜ਼ਨ ਪੈਦਾ ਹੋਇਆ ਹੋ ਸਕਦਾ ਹੈ। ਸੋ ਇਸ ਕਿਸਮ ਦੀ ਗੱਲ ਸਾਨੂੰ ਸਾਡੇ ਖੁਰਾਕ ਮਹਿਕਮੇ ਵਾਲੇ ਸੂਤਰ ਸਮਝਾਉਂਦੇ ਨੇ। ਨਾਓ ਆਰ ਟੇਕ, ਭਾਵੇਂ ਇਸ ਆਈਏਐਸ ਅਫਸਰ ਵਿਰੁੱਧ ਕਾਰਵਾਈ ਦੀ ਮੰਗ ਕਰ ਲਿੱਤੀ ਗਈ ਹੈ, ਪਰ ਵਿਜੀਲੈਂਸ ਬਿਊਰੋ ਦੀ ਜਾਂਚ ਰਿਪੋਰਟ ਦਾ ਡੂੰਘਾ ਅਧਿਐਨ ਕਰਨ ਦੀ ਲੋੜ ਹੈ ਤਾਂ ਕਿ ਪਤਾ ਲੱਗ ਸਕੇ ਕਿੰਨਾ ਕਾਰਨਾਂ ਕਰਕੇ ਜਾਂ ਕਿੰਨਾ ਐਵੀਡੈਂਸਸ ਕਰਕੇ ਇਸ ਆਈਏਐਸ ਅਧਿਕਾਰੀ ਦਾ ਤਰਕ ਵਿਜੀਲੈਂਸ ਬਿਊਰੋ ਦੀ ਰਿਪੋਰਟ ਦੇ ਵਿੱਚ ਰੱਦ ਕੀਤਾ ਗਿਆ ਹੈ। ਪੁਆਇੰਟ ਨੰਬਰ ਦੋ, ਜ਼ਿਕਰ ਕਰਦੇ ਚੱਲੀਏ ਕਿ ਇਸ ਅਧਿਕਾਰੀ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਿੱਚ ਰਹਿੰਦੇ ਹੋਏ ਪੰਜਾਬ ਸਰਕਾਰ ਦੀਆਂ ਉਹਨਾਂ ਪ੍ਰੈਸ਼ਰਾਈਜ਼ਡ ਟੈਕਟਿਕਸ ਨੂੰ ਮੰਨਣ ਤੋਂ ਨਾ ਕੀਤੀ ਸੀ, ਜਿਸ ਰਾਹੀਂ ਪੰਜਾਬ ਸਰਕਾਰ ਦੇ ਉਸ ਵਕਤ ਦੇ ਪਬਲਿਕ ਰਿਲੇਸ਼ਨ ਦੇ ਮੰਤਰੀ ਕੁਝ ਮੀਡੀਆ ਹਾਊਸਸ ਨੂੰ ਇਸ਼ਤਿਹਾਰ ਦੇਣਾ ਚਾਹੁੰਦੇ ਸੀ, ਜੋ ਕਿ ਰੂਲਸ ਦੀ ਉਲੰਘਣਾ ਸੀ। ਸੋ ਫਿਰ ਇਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਸੀ। ਇਸ ਸੰਬੰਧੀ ਖਬਰ ਇੰਡੀਆ ਨੈਰੇਟਿਵ ਡਾਟ ਕਾਮ ਤੇ ਛਪੀ ਸੀ। ਪਰ ਇਸ ਦੇ ਨਾਲ ਹੀ ਇਹ ਵੀ ਜ਼ਰੂਰੀ ਹੈ ਕਿ ਇਸ ਅਧਿਕਾਰੀ ਦੀ ਕਾਰਕਰਦਗੀ ਐਜ਼ ਮਾਈਨਿੰਗ ਅਧਿਕਾਰੀ, ਯਾਨੀ ਕਿ ਮਾਈਨਿੰਗ ਮਹਿਕਮੇ ਦਾ ਵੱਡਾ ਅਧਿਕਾਰੀ, ਉਹਦੀ ਵੀ ਜਾਂਚ ਕਰ ਲਈ ਜਾਏ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਫਿਕਸਡ ਕੀਮਤ ਹੈ ਰੇਤਾ ਬਜਰੀ ਦੀ ਪੰਜ ਇਸ਼ਾਰੀਆ ਪੰਜਾਹ ਪੈਸੇ, ਯਾਨੀ ਕਿ ਪੰਜ ਰੁਪਏ ਪੰਜਾਹ ਪੈਸੇ ਪ੍ਰਤੀ ਫੁੱਟ, ਉਸ ਦੀ ਬਜਾਏ ਮਾਰਕੀਟ ਦੇ ਵਿੱਚ ਰੇਤਾ ਬਜਰੀ ਤੇਰਾਂ ਰੁਪਈਏ ਪੰਜਾਹ ਪੈਸੇ ਫੁੱਟ ਤੋਂ ਲੈ ਕੇ ਅਠਾਰਾਂ ਰੁਪਈਏ ਪੰਜਾਹ ਪੈਸੇ ਫੁੱਟ ਵਿਕ ਰਹੀ ਹੈ। ਕਿਉਂ ਇਸ ਦੇ ਉੱਤੇ ਕਾਬੂ ਕੀਤਾ ਜਾ ਸਕਿਆ? ਉਸ ਦੇ ਵਿੱਚ ਇਸ ਅਧਿਕਾਰੀ ਦੀ ਕਿੰਨੀ ਕੁ ਜ਼ਿੰਮੇਵਾਰੀ ਬਣਦੀ ਹੈ ਜਾਂ ਉਸ ਵਕਤ ਦੇ ਜਾਂ ਇਸ ਵਕਤ ਦੇ ਮੰਤਰੀ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹਦੇ ਨਾਲ ਪੰਜਾਬ ਸਰਕਾਰ ਦੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿਰਕਰੀ ਹੋ ਰਹੀ ਹੈ। ਪੁਆਇੰਟ ਨੰਬਰ ਤਿੰਨ ਲਾਸਟ, ਪੰਜਾਬ ਸਰਕਾਰ ਨੂੰ ਇਹ ਵੀ ਤੈਅ ਕਰ ਲੈਣਾ ਚਾਹੀਦਾ ਹੈ ਕਿ ਕੀ ਕਿਸੇ ਵੀ ਮਹਿਕਮੇ ਦਾ I A S ਅਧਿਕਾਰੀ ਸਿੱਧਾ ਹੀ ਵਿਜੀਲੈਂਸ ਬਿਊਰੋ ਨੂੰ ਜਾਂਚ ਲਈ ਚਿੱਠੀ ਲਿਖ ਸਕਦਾ ਹੈ ਕਿ ਨਹੀਂ ਲਿਖ ਸਕਦਾ। ਕੀ ਉਸ ਵਾਸਤੇ ਜ਼ਰੂਰੀ ਨਹੀਂ ਕਿ ਉਹ ਮੁੱਖ ਸਕੱਤਰ ਦੀ ਪ੍ਰਵਾਨਗੀ ਲਵੇ ਜਾਂ ਉਹਦੇ ਨਾਲ ਪਹਿਲਾਂ ਇਹ ਮਾਮਲਾ ਡਿਸਕਸ ਕਰਕੇ ਫਿਰ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੇ? ਇਸ ਦੇ ਨਾਲ ਜੇ ਇਹੋ ਜਿਹਾ ਹੋ ਜਾਂਦਾ ਹੈ, ਇਹ ਰੂਲ ਬਣ ਜਾਂਦਾ ਹੈ, ਤਾਂ ਫਿਰ ਕਾਫੀ ਕਨਫਿਊਜ਼ਨ ਉਹ ਦੂਰ ਹੋਣ ਦੀ ਸੰਭਾਵਨਾ ਹੋਏਗੀ। ਇੱਥੇ ਖਬਰ ਹੁੰਦੀ ਹੈ ਜੀ ਸਮਾਪਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।